ਮੇਰਾ ਨਾਮ ਵਿਨੀਤ ਹਾਂਡਾ ਹੈ ਜੀ। ਮੈਂ ਸਵਦੇਸ਼ੀ ਜਾਗਰਣ ਮੰਚ ਤੋਂ ਦਾ ਪ੍ਰੋਗਰਾਮ ਸੀ, ਮੈਂ ਉਹਦਾ ਚੇਅਰਮੈਨ ਹਾਂ ਪੰਜਾਬ ਦਾ। ਤੇ ਇਹਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਹੋਇਆ, ਆਹ ਪ੍ਰੋਗਰਾਮ ਸੀ ਬੇਸਿਕਲੀ ਸਤੀਸ਼ ਜੀ ਜਿਹੜੇ ਸਾਡੇ ਆਲ ਇੰਡੀਆ ਦੇ ਹੈੱਡ ਨੇ, ਕਨਵੀਨਰ ਨੇ, ਉਹ ਆਏ ਹੋਏ ਸੀ। ਅੱਜ ਜਿਹੜਾ ਪ੍ਰੋਗਰਾਮ ਸੀ ਉਹ ਮੇਜਰਲੀ ਸੀ ਬੱਚਿਆਂ ਦੀ ਜਿਹੜੀ ਆਪਣੇ ਪੂਰੇ ਹਿੰਦੁਸਤਾਨ 'ਚ ਪੋਪੂਲੇਸ਼ਨ ਹੈ, ਉਹ ਅੱਜ 37 ਕਰੋੜ ਬੱਚਾ ਆਪਣੇ ਕੋਲ ਬੇਰੋਜ਼ਗਾਰ ਹੈ 16 ਸਾਲ ਤੋਂ ਲੈ ਕੇ 30 ਸਾਲ ਤੱਕ। ਔਰ ਟੋਟਲ ਅੱਜ ਤੱਕ ਜਿਹੜੀ ਆਪਾਂ ਇੰਪਲੋਇਮੈਂਟ ਦੇ ਸਕੇ ਹਾਂ, ਟੋਟਲ 37 ਕਰੋੜ ਜਿਹੜਾ ਬੱਚਾ ਹੈ, ਮਤਲਬ 50 ਕਰੋੜ ਚੋਂ ਆਪਾਂ ਸਿਰਫ ਹਜੇ ਤੱਕ 8% ਰੋਜ਼ਗਾਰ, ਚਾਹੇ ਉਹ ਕਾਂਗਰਸ ਦੀ, ਚਾਹੇ ਬੀਜੇਪੀ ਦੀ ਆਏ, ਕੋਈ ਹੋਰ ਸਰਕਾਰ ਰਹੀ ਹੈ, ਟੋਟਲ ਰੋਜ਼ਗਾਰ ਜਿਹੜਾ ਹੈਗਾ ਉਹ ਆਪਾਂ ਇੰਨਾ ਹੀ ਦੇ ਪਾਏ ਹਾਂ। ਅੱਜ ਉਹਦੇ ਉੱਤੇ ਸਤੀਸ਼ ਜੀ ਸਵਦੇਸ਼ੀ ਸ਼ੋਧ ਸੰਸਥਾਨ ਤੋਂ ਸਵਾਲੰਬੀ ਭਾਰਤ ਅਭਿਆਨ ਹੈ ਸਾਡਾ ਇੱਕ ਚੱਲ ਰਿਹਾ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਜੌਬ ਪ੍ਰੋਵਾਈਡਰ ਬਣੋ, ਜੌਬ ਦੇਣ ਵਾਲੇ ਬਣੋ, ਜੌਬ ਸੀਕਰ ਨਾ ਬਣੋ, ਤਾਂ ਕਿ ਨੌਕਰੀਆਂ ਨਹੀਂ ਮਿਲਣੀਆਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਨਾ ਤਾਂ ਸਰਕਾਰ ਕੋਲ ਨਾ ਕਾਰਪੋਰੇਟ ਕੋਲ ਇੰਨੀਆਂ ਨੌਕਰੀਆਂ ਹੈ ਕਿ 9 ਲੱਖ ਬੰਦਾ ਹਰ ਰੋਜ਼ ਜਿਹੜਾ ਹੈਗਾ ਬੱਚਾ ਨਵਾਂ ਜਨਰੇਟ ਹੋ ਜਾਂਦਾ ਹੈ ਤੇ 9 ਲੱਖ ਨੌਕਰੀਆਂ ਕੋਈ ਵੀ ਸਰਕਾਰਾਂ ਮਿਲ ਕੇ ਨਹੀਂ ਦੇ ਸਕਦੀਆਂ। ਤੇ ਅਸੀਂ ਉਹਨਾਂ ਨੂੰ ਅੱਜ ਫਿਰ ਸਟਾਰਟਅਪਸ ਦੇ ਬਾਰੇ ਸਮਝਾਇਆ। ਸਾਡੇ ਪੰਜਾਬ, ਹਰਿਆਣਾ, J&K ਦੇ ਪ੍ਰਮੁੱਖ ਵਿਨੇ ਜੀ ਹੈਗੇ ਆ, ਅੱਜ ਉਹ ਆਏ ਹੋਏ ਸੀ। ਸਾਡੇ ਵਿੱਚ ਦੂਸਰੇ ਇੱਕ ਸਾਡੇ ਪ੍ਰਮੁੱਖ ਹੈਗੇ ਆ, ਉਹ ਜਿਹੜੇ ਹੈ ਉਹ ਨਾਲ ਸੀਗੇ, ਜਿਹੜੇ ਕਿ ਪ੍ਰਾਂਤ ਦੇ ਪ੍ਰਮੁੱਖ ਹੈ। ਤੇ ਇਸ ਤੋਂ ਬਾਅਦ ਸਾਡੇ ਨਾਲ ਅੱਜ ਸਾਡੇ ਵਿੱਚ ਇੱਕ ਬਾਦਲ ਸਾਹਿਬ ਹੈ, ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਰਿਲੇਟਡ ਹੈ। ਉਹਨਾਂ ਨੂੰ ਫਿਰ ਜਦੋਂ ਸਾਰਾ ਅਸੀਂ ਆਪਣਾ ਅਭਿਆਨ ਦੱਸਿਆ ਕਿ ਅਸੀਂ ਇਸ ਤਰ੍ਹਾਂ ਕੰਟਰੀ ਲਈ 10 ਟ੍ਰਿਲੀਅਨ ਦੀ ਇਕਨੋਮੀ ਬਣਾਉਣ ਲਈ ਕੰਮ ਕਰ ਰਹੇ ਹਾਂ ਤੇ ਐਸਾ ਬੱਚਿਆਂ ਲਈ ਰੋਜ਼ਗਾਰ ਲਈ ਕੰਮ ਕਰ ਰਹੇ ਹਾਂ, ਤੇ ਉਹਨਾਂ ਨੇ ਸਵਦੇਸ਼ੀ ਭਾਰਤ ਸ਼ੋਧ ਸੰਸਥਾਨ ਨੂੰ ਜੁਆਇਨ ਕੀਤਾ ਹੈ। ਸਵਦੇਸ਼ੀ ਜਾਗਰਣ ਮੰਚ, ਸਵਦੇਸ਼ੀ ਸ਼ੋਧ ਸੰਸਥਾਨ, ਇਹਨਾਂ ਨੂੰ ਜੁਆਇਨ ਕੀਤਾ ਹੈ। ਉਹ ਉਹਨਾਂ ਦੀਆਂ ਉੱਥੇ 65 ਕੁ ਟਰਾਲੀਆਂ ਖੜ੍ਹੀਆਂ ਤੇ ਉਹ 30 ਕੁਇੰਟਲ ਰੋਜ਼ ਦਾ ਦੁੱਧ ਭੇਜਦੇ ਆ ਉੱਥੇ ਜਿਹੜੇ ਕਿਸਾਨਾਂ ਦੇ ਮੋਰਚੇ ਤੇ। ਉਹ ਹੁਣ ਵਾਪਸ ਆਪਣੀਆਂ ਟਰਾਲੀਆਂ 2-3 ਦਿਨ 'ਚ ਆਪਣੀਆਂ ਸਾਰੀਆਂ ਵਾਪਸ ਬੁਲਾ ਲੈਣਗੇ। ਤੇ ਇਸੇ ਤਰੀਕੇ ਨਾਲ ਇੱਥੇ ਜਿਹੜੇ ਬੱਚੇ ਸੀ, ਜਿਨ੍ਹਾਂ ਨੇ ਰੋਜ਼ਗਾਰ ਦੇ ਸੰਬੰਧਿਤ ਉਹਨਾਂ ਨੂੰ ਦੱਸਿਆ ਕਿ ਸਟਾਰਟਅਪਸ ਜਿਹੜੇ ਹੈਗੇ ਆ ਸਾਡੇ, ਉਹ ਕਿਸ ਤਰ੍ਹਾਂ ਸਰਕਾਰ ਉਹਨਾਂ ਨੂੰ ਪੈਸੇ ਦੇ ਰਹੀ ਹੈ ਤੇ ਕਿਸ ਤਰ੍ਹਾਂ ਤੁਸੀਂ ਰੋਜ਼ਗਾਰ ਦੇ ਪ੍ਰਤੀ ਆਪਣੇ ਆਪ ਨੂੰ ਅੱਗੇ ਲੈ ਕੇ ਆਓ।
ਤੇ ਸਰਕਾਰਾਂ ਮਦਦ ਕਰ ਰਹੀ ਹੈ ਜੀ ਇਸ ਲਈ?
ਹਾਂ, ਸਰਕਾਰ ਨੇ ਨੀਤੀ ਆਯੋਗ ਨਾਲ ਸਾਡੀ, ਹੁਣ ਜਿੱਦਾਂ ਸਾਡਾ ਇੱਥੇ ਬੇਸ ਹੈ, ਅਸੀਂ ਨੀਤੀ ਆਯੋਗ ਨਾਲ ਬੈਠਦੇ ਹਾਂ ਨੀਤੀ ਆਯੋਗ ਨੂੰ ਸਾਰੀਆਂ ਰਿਪੋਰਟਸ ਦਿੰਦੇ ਆ ਤੇ ਨੀਤੀ ਆਯੋਗ ਤੋਂ ਉਹ ਸਾਰੀਆਂ ਜਿਹੜੀਆਂ, ਜਿੱਦਾਂ ਹੁਣ ਸਟਾਰਟਅਪ ਲਈ 1 ਲੱਖ ਕਰੋੜ ਰੁਪਈਆ ਸਰਕਾਰ ਨੇ ਫੇਰ ਦਿੱਤਾ ਹੈ, ਸੈਂਟਰ ਗਵਰਨਮੈਂਟ ਨੇ, ਕਿ ਬੱਚਿਆਂ ਨੂੰ ਰੋਜ਼ਗਾਰ ਜਾਂ ਆਪਣਾ ਬਿਜ਼ਨਸ ਸ਼ੁਰੂ ਕਰਨ ਲਈ 1 ਲੱਖ ਕਰੋੜ ਰੁਪਈਆ ਉਹਨਾਂ ਨੇ ਫੇਰ ਦਿੱਤਾ ਹੈ। ਤੇ ਜੇ ਕੋਈ ਬੱਚਾ ਵੀ ਹੈ ਜਿਹੜਾ ਆਪਣਾ ਸਟਾਰਟਅਪ ਕਰਨਾ ਸ਼ੁਰੂ ਚਾਹੁੰਦਾ ਹੈ, ਸਾਨੂੰ ਕੰਟੈਕਟ ਕਰ ਸਕਦਾ ਹੈ। ਉਹ ਸਾਨੂੰ ਜੇ ਉਹ ਆਪਣਾ ਬਿਜ਼ਨਸ ਉਹ ਕੋਈ ਵੀ ਕਰਨਾ ਚਾਹੁੰਦਾ ਹੈ ਨੌਕਰੀ ਛੱਡ ਕੇ, ਕਿਉਂਕਿ ਨੌਕਰੀਆਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਨਾ ਤਾਂ ਕੋਈ, ਕਿਉਂਕਿ ਸਰਕਾਰੀ ਨੌਕਰੀਆਂ ਅਵੇਲੇਬਲ ਨਹੀਂ ਹੈ ਔਰ ਨੌਕਰੀਆਂ ਨੂੰ ਅੱਜ ਤੱਕ ਲੋਕੀ ਜ਼ਿਆਦਾ ਸਰਕਾਰ ਦੀ ਨੌਕਰੀ ਨੂੰ ਹੀ ਨੌਕਰੀ ਮੰਨਦੇ ਹੈ ਜਾਂ ਕਾਰਪੋਰੇਟ ਦੀ ਨੌਕਰੀ ਨੂੰ। ਸੋ ਉਹਦੇ ਲਈ ਅਸੀਂ ਆਹ ਪ੍ਰੋਗਰਾਮ ਅੱਜ ਕੀਤਾ ਸੀ। ਸ਼ਾਮੀ ਸਾਡਾ ਪੰਜਾਬੀ ਭਵਨ ਦੇ ਵਿੱਚ ਇਹਦੇ ਉੱਤੇ ਪ੍ਰੋਗਰਾਮ ਹੈ ਸਵਾਲੰਬੀ ਭਾਰਤ ਦੇ ਉੱਤੇ, ਜਿਹਦੇ ਨਾਲ ਕਿ ਅਸੀਂ ਕਿੱਦਾਂ ਅਮਰੀਕਾ ਨੂੰ ਕ੍ਰਾਸ ਕਰਨਾ ਹੈ, 40 ਟ੍ਰਿਲੀਅਨ ਦੀ ਇਕਨੋਮੀ ਕਿੱਦਾਂ ਬਣਨੀ ਹੈ। ਸ਼ਾਮੀ ਇੱਕ ਉਹਦੇ ਤੇ ਪ੍ਰੋਗਰਾਮ ਹੈ। ਰਾਤੀ ਟ੍ਰੇਡ ਐਂਡ ਇੰਡਸਟਰੀ ਨਾਲ ਪ੍ਰੋਗਰਾਮ ਹੈ ਸਤੀਸ਼ ਜੀ ਦਾ, ਜਿਹੜਾ 8:30 ਵਜੇ ਜਿਹੜਾ ਹੈਗਾ ਸਤਲੁਜ ਕਲੱਬ ਦੇ ਵਿੱਚ ਹੈ, ਟ੍ਰੇਡ ਐਂਡ ਇੰਡਸਟਰੀ ਨੂੰ ਲੈ ਕੇ।
ਤੇ ਅੱਛਾ, ਜਿਹੜੇ ਬੇਰੋਜ਼ਗਾਰ ਨੇ ਬਹੁਤ ਜ਼ਿਆਦਾ ਇੰਡੀਆ 'ਚ ਲਾ ਲਓ, ਤੇ ਉਹਨਾਂ ਦੇ ਵੀ ਲਈ ਕੀ ਮੈਸੇਜ ਹੈ?
ਉਹਨਾਂ ਲਈ, ਬੇਰੋਜ਼ਗਾਰਾਂ ਲਈ ਆਹ ਮੈਸੇਜ ਹੈ ਕਿ ਸਾਡੀ ਇੱਕ ਐਪ ਹੈ ਮਾਈ SBA ਕਰਕੇ, ਉਹਦਾ ਲਿੰਕ ਮਾਈ SBA Google ਤੇ ਜਾ ਕੇ ਖੋਲ੍ਹਣ, ਉਹਦੇ 'ਚ ਆਪਣੇ ਆਪ ਨੂੰ ਰਜਿਸਟਰ ਕਰਨ। ਉਹਨਾਂ ਦੀ ਜੋ ਵੀ ਸਮੱਸਿਆ, ਜੋ ਵੀ ਉਹ ਬਿਜ਼ਨਸ ਕਰਨਾ ਚਾਹੁੰਦੇ ਹੈ, ਚਾਹੇ ਉਹ ਖੇਤੀ ਦੇ ਸੰਬੰਧਿਤ ਹੈ, ਕੋਈ ਇੰਡਸਟਰੀ ਦੇ ਸੰਬੰਧਿਤ ਹੈ, ਚਾਹੇ ਉਹ ਮੀਡੀਆ ਦੇ ਸੰਬੰਧਿਤ, ਕੁਝ ਵੀ ਬਿਜ਼ਨਸ ਉਹਨਾਂ ਨੂੰ ਕਰਨਾ ਚਾਹੁੰਦੇ ਹੈ, ਉਹਨਾਂ ਨੂੰ ਉਹਦੇ ਲਈ ਅਸੀਂ ਇਨਕੂਬੇਟਰ ਵੀ ਪ੍ਰੋਵਾਈਡ ਕਰਾਂਗੇ ਸਾਰੇ ਇੰਡੀਆ ਲੈਵਲ ਤੇ, ਔਰ ਉਹਨਾਂ ਨੂੰ ਅਸੀਂ ਬਿਜ਼ਨਸ ਵੀ ਦੱਸਾਂਗੇ ਕਿ ਤੁਸੀਂ ਕੀ ਬਿਜ਼ਨਸ ਕਰੋ ਜਿਹਦੇ ਨਾਲ ਕਿ ਤੁਸੀਂ ਆਪਣਾ ਪੈਸਾ ਕਮਾ ਸਕੋ ਔਰ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਸਕੋ।
ਤੇ ਇਸ ਦੀਆਂ ਬ੍ਰਾਂਚਾਂ ਕਿੰਨੀਆਂ ਨੇ ਵੀ ਜਿੱਦਾਂ?
ਸਵਦੇਸ਼ੀ ਜਾਗਰਣ ਮੰਚ ਹੈ ਜਿਹੜਾ, ਆਹ RSS ਦੀ ਬ੍ਰਾਂਚ ਹੈ ਇੱਕ। ਇਹਦੇ ਵਿੱਚ ਪੂਰੇ 750 ਆਪਣੇ ਹਿੰਦੁਸਤਾਨ 'ਚ ਜ਼ਿਲ੍ਹੇ ਹੈ, 750 ਦੇ 750 ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਬ੍ਰਾਂਚਾਂ ਹੈ। ਇਹਦੇ ਨਾਲ ਕਰੋੜਾਂ ਬੰਦਾ ਜੁੜਿਆ ਹੋਇਆ ਹੈ।
ਠੀਕ ਹੈ। ਤੇ ਅੱਜ ਜਿਹੜੀ ਇਹ ਮੀਟਿੰਗ ਕਰਾਈ ਗਈ, ਕਿਹੜੀ ਜਗ੍ਹਾ ਕਰਾਈ ਗਈ ਉਹ?
ਆ ਓਮੈਕਸ ਦੇ ਵਿੱਚ, ਇੱਥੇ ਓਮੈਕਸ ਦਾ ਹਾਲ ਹੈ ਸਾਡੇ ਕੋਲ। ਉੱਥੇ ਓਮੈਕਸ ਦੇ ਹਾਲ ਦੇ ਵਿੱਚ ਸਾਰੇ ਓਮੈਕਸ ਦੇ ਜਿਹੜੇ ਇੱਥੇ 10-12 ਹਜ਼ਾਰ ਬੰਦਾ ਰਹਿੰਦਾ ਹੈ, ਉਹ ਬੰਦੇ ਫਿਰ ਅੱਜ ਮੀਟਿੰਗ ਦੇ ਵਿੱਚ ਆਏ ਸੀ ਸਾਰੇ।
ਠੀਕ ਹੈ।
ਠੀਕ। ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ?
ਦੇਖੋ ਕੀ ਹੈ, ਪੰਜਾਬ ਦੇ ਵਿੱਚ ਨਾ, ਪਹਿਲਾਂ ਤਾਂ ਜਿਹੜੀ ਪੰਜਾਬ ਦੀ ਆਪਣੀ ਸਰਕਾਰ ਹੈ, ਪੰਜਾਬ ਦੀ ਸਰਕਾਰ ਦੇ ਉੱਤੇ ਇਸ ਵੇਲੇ 3,73,000 ਕਰੋੜ ਦਾ ਲੋਨ ਹੈ, ਜਿਹਦੇ ਉੱਤੇ 48,000 ਕਰੋੜ ਰੁਪਏ ਦਾ ਆਪਾਂ ਨੂੰ ਹਰ ਸਾਲ ਵਿਆਜ ਦੇਣਾ ਪੈਂਦਾ ਹੈ ਤੇ ਆਪਣੀ ਅਰਥ ਵਿਵਸਥਾ ਦਾ 80% ਹਿੱਸਾ ਤਾਂ ਵਿਆਜ ਦੇ ਵਿੱਚ ਚਲਾ ਜਾਂਦਾ ਹੈ। ਇੱਥੇ ਇੰਡਸਟਰੀ ਤਾਂ ਨਹੀਂ ਲੱਗ ਸਕਦੀ ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਸੈਂਟਰ ਗਵਰਨਮੈਂਟ ਨਾਲ ਮਿਲ ਕੇ ਨਹੀਂ ਚੱਲ ਰਹੀਆਂ। ਜੇ ਸੈਂਟਰ ਗਵਰਨਮੈਂਟ ਕੋਈ ਫੰਡ ਭੇਜਦੀ ਹੈ ਤਾਂ ਉਹਦੇ 'ਚ 25% ਸਟੇਟ ਗਵਰਨਮੈਂਟ ਨੇ ਪਾਣਾ ਹੁੰਦਾ ਹੈ। ਉਹ 25% ਪਾਉਣ ਲਈ ਵੀ ਇਹਨਾਂ ਕੋਲ ਨਹੀਂ ਹੁੰਦਾ। ਜਿੱਦਾਂ ਹੁਣ ਆਪਾਂ ਜੰਮੂ ਕਟੜਾ ਐਕਸਪ੍ਰੈਸ ਦੇਖੀਏ, ਕਟੜਾ ਤੋਂ ਲੈ ਕੇ ਦਿੱਲੀ ਜਾ ਰਿਹਾ ਜਿਹੜਾ, ਉਹਦੇ 'ਚ ਹਜੇ ਤੱਕ ਸਰਕਾਰ ਨੇ ਸਾਰਾ ਪੈਸਾ ਦੇ ਦਿੱਤਾ, ਲੇਕਿਨ ਹਜੇ ਤੱਕ ਜ਼ਮੀਨ ਨਹੀਂ ਐਕਵਾਇਰ ਹੋ ਸਕੀ, ਜਿਹਦੇ ਕਾਰਨ ਉਹ ਰੁਕਿਆ ਹੋਇਆ। ਹੁਣ ਰੋਜ਼ਗਾਰ ਆਪਾਂ ਤਦ ਹੀ ਦੇਵਾਂਗੇ ਨਾ, ਨਵੀਆਂ ਫੈਕਟਰੀਆਂ ਆਉਣਗੀਆਂ, ਨਵੀਆਂ ਚੀਜ਼ਾਂ ਆਉਣਗੀਆਂ, ਨਵੇਂ ਸਿਸਟਮਸ ਬਣਨਗੇ। ਸਰਕਾਰ ਨੇ ਜਿੰਨੇ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਏ ਹੋਏ ਹੈ ਜਾਂ ਕੋਈ ਵੀ ਚੀਜ਼ ਜਿਹੜੀ ਇੰਪਲੋਇਮੈਂਟ ਦੇ ਬਣਾਏ ਹੋਏ ਹੈ, ਲੇਕਿਨ ਉਹਨਾਂ ਦਾ ਕੋਈ ਕੰਮ ਨਹੀਂ ਹੈ ਬੇਸਿਕਲੀ। ਉਹ ਉੱਥੇ ਅਫਸਰ ਬੈਠੇ ਹੈ ਨਾ, ਉਹ ਕੋਈ ਰੋਜ਼ਗਾਰ ਮੇਲਾ ਅਗਰ ਲਾਉਂਦੇ ਵੀ ਹੈ ਤਾਂ ਉਹਦੇ 'ਚ ਕੋਈ ਬੰਦੇ ਨਹੀਂ ਬੁਲਾਉਂਦੇ, ਰੋਜ਼ਗਾਰ ਲੋਕਾਂ ਤੱਕ ਪਹੁੰਚਦਾ ਨਹੀਂ। ਆਹ ਮੇਜਰ ਪ੍ਰੋਬਲਮ।
ਜਿੱਦਾਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ, ਕਾਂਗਰਸ ਦੇ ਸਰਕਾਰ ਦੇ ਵਿੱਚ ਰੁਜ਼ਗਾਰ ਮੇਲੇ ਵੀ ਲਾਏ ਗਏ ਸੀ।
ਦੇਖੋ, ਮੈਂ ਤੁਹਾਨੂੰ ਆਹ ਚੀਜ਼ ਹਾਂ, ਬੇਸਿਕਲੀ ਉਹ ਪ੍ਰੋਬਲਮ ਕੀ ਹੁੰਦੀ ਹੈ ਕਿ ਜਿਹੜੇ ਅਫਸਰਾਂ ਦੇ ਕੋਈ ਖਾਸ ਬੰਦੇ ਹੁੰਦੇ ਆ, ਉਹਨਾਂ ਨੂੰ ਤਾਂ ਉਹ ਰੋਜ਼ਗਾਰ 'ਚ ਮਾੜੇ ਮੋਟੇ ਐਡਜਸਟ ਕਰ ਲੈਂਦੇ ਆ, ਲੇਕਿਨ ਮੈਂ ਤੁਹਾਨੂੰ ਦੱਸ ਰਿਹਾ ਕਿ 9 ਲੱਖ ਬੱਚਾ ਹਿੰਦੁਸਤਾਨ 'ਚ ਰੋਜ਼ ਤਿਆਰ ਹੁੰਦਾ ਜਿਨ੍ਹਾਂ ਨੂੰ ਰੋਜ਼ਗਾਰ ਚਾਹੀਦਾ।
ਉਹਨਾਂ ਦੇ ਵਿੱਚ ਲੋਕਾਂ ਨੂੰ ਲਾਭ ਨਹੀਂ ਮਿਲਿਆ ਸੀ।
ਇਸ ਲਈ ਸਵਦੇਸ਼ੀ ਜਾਗਰਣ ਮੰਚ ਦਾ ਜਿਹੜਾ ਪ੍ਰੋਗਰਾਮ ਹੈ, 750 ਆਪਣੇ 752 ਜ਼ਿਲ੍ਹੇ ਹੈ ਆਪਣੇ ਪੂਰੇ ਇੰਡੀਆ ਦੇ ਵਿੱਚ, ਸਭ ਜਗ੍ਹਾ ਚੱਲ ਰਿਹਾ। ਅਸੀਂ ਯੂਨੀਵਰਸਿਟੀਆਂ 'ਚ ਜਾ ਰਹੇ ਹਾਂ, ਅਸੀਂ ਹਰ ਜਗ੍ਹਾ ਜਾ ਰਹੇ ਹਾਂ, ਬੱਚਿਆਂ ਨੂੰ ਆਹ ਦੱਸ ਰਹੇ ਹਾਂ ਕਿ ਤੁਸੀਂ ਆਪਣਾ ਬਿਜ਼ਨਸ ਕਰੋ, ਨੌਕਰੀ ਦੇ ਵਿੱਚ ਕੁਝ ਨਹੀਂ ਪਿਆ। ਜੇ ਆਪਾਂ ਵਰਲਡ ਦੀ ਬੈਸਟ ਇਕਨੋਮੀ ਬਣਨਾ ਹੈ ਅਮਰੀਕਾ ਦੀ ਤਰ੍ਹਾਂ, ਤੇ ਉੱਥੇ ਲੋਕੀ ਨੌਕਰੀ ਨਹੀਂ ਸੋਚਦੇ। ਉੱਥੇ ਉਹ ਕਹਿੰਦਾ ਮੈਂ ਕੋਈ ਚਾਹੇ ਛੋਟਾ ਰੋਜ਼ਗਾਰ ਕਰਾਂ, ਲੇਕਿਨ ਮੈਂ ਕਰਨਾ ਰੋਜ਼ਗਾਰ ਹੈ, ਨੌਕਰੀ ਨਹੀਂ ਕਰਨਾ।
ਤੇ ਸਰ
ਅੱਛਾ, ਤੁਸੀਂ ਕਿੱਦਾਂ ਚੈਲੰਜ ਕਰਦੇ ਹੋ ਵੀ ਅਸੀਂ ਨੌਕਰੀ ਪੱਕੀ ਦਵਾਵਾਂਗੇ?
ਅਸੀਂ MySBA ਕਰਕੇ ਇੱਕ ਐਪ ਬਣਾਈ ਹੈ, ਜਿਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ 10 ਲੱਖ ਬੱਚਾ ਜੋੜਿਆ। MySBA Google ਦੇ ਵਿੱਚ ਜਾਓ, ਉੱਥੇ ਟਾਈਪ ਕਰੋ, ਉਹਦੇ 'ਚ ਆਪਣਾ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਉਹਦੇ 'ਚ ਲਿਖੋ ਉਸ ਐਪ ਦੇ ਵਿੱਚ। ਫਿਰ ਸਾਡੇ ਕੋਲ ਇਨਕਿਊਬੇਟਰਸ ਹੈ ਜਿਹੜੇ ਉਹਨਾਂ ਬੱਚਿਆਂ ਨੂੰ ਗਾਈਡ ਕਰਨਗੇ ਕਿ ਕਿਸ ਤਰ੍ਹਾਂ ਤੁਸੀਂ ਆ ਨੌਕਰੀਆਂ, ਕੀ ਬਿਜ਼ਨਸ ਕਰ ਸਕਦੇ ਹੋ। ਸਰਕਾਰ ਕੋਲ ਸਟਾਰਟਅਪ ਦੇ ਲਈ ਅੱਜ 1,24,000 ਸਟਾਰਟਅਪ ਇੰਡੀਆ ਦੇ ਵਿੱਚ ਬਣ ਚੁੱਕਾ ਹੋਇਆ ਹੈ, ਜਿਹੜਾ ਕਿ ਵਰਲਡ 'ਚ ਸਭ ਤੋਂ ਜ਼ਿਆਦਾ ਹੈ। ਔਰ ਸਾਡਾ ਟਾਰਗੇਟ ਹੈ ਕਿ ਅਸੀਂ ਅਗਲੇ 2 ਸਾਲਾਂ 'ਚ 10 ਲੱਖ ਸਟਾਰਟਅਪ ਬਣਾ ਦੇਣਾ ਹੈ। ਤੋ ਅਸੀਂ ਤਾਂ ਕਹਿ ਰਹੇ ਹਾਂ ਕਿ ਪੰਜਾਬ ਦੇ ਬੱਚਿਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪਏਗੀ। ਅਸੀਂ ਇੱਥੇ ਇੰਨਾ ਉਹਨਾਂ ਦਾ ਬਿਜ਼ਨਸ ਦਾ ਇਨਫਰਾਸਟ੍ਰਕਚਰ ਬਣਾ ਦਾਂਗੇ, ਜੇ ਤੁਸੀਂ ਲੋਕ ਸਾਰੇ ਮਿਲ ਕੇ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਚੱਲਦੇ।
ਸਰ, ਅਸੀਂ ਅਕਸਰ ਦੇਖਦੇ ਹਾਂ ਜਿਹੜੇ ਨੌਜਵਾਨ ਪੀੜ੍ਹੀ ਹੈ, ਰੁਜ਼ਗਾਰ ਮੇਲਾ ਵੀ ਲੱਗਦਾ ਹੈ, ਪੜ੍ਹ ਲਿਖਦੇ ਹਾਈ ਕੁਆਲੀਫਾਈਡ ਸਟੱਡੀ ਕਰਦੇ ਨੇ, ਪਰ ਉਸ ਦੇ ਬਾਵਜੂਦ ਉਹਨਾਂ ਨੂੰ ਉਮੀਦ ਹੁੰਦੀ ਸਾਨੂੰ ਸਰਕਾਰੀ ਨੌਕਰੀ ਮਿਲੇਗੀ। ਪਰ ਰੁਜ਼ਗਾਰ ਮੇਲੇ ਦੇ ਵਿੱਚ ਜਿਹੜੀਆਂ ਤੁਹਾਡੇ ਵਰਗੀਆਂ ਸੰਸਥਾਵਾਂ ਮੂਹਰੇ ਹੋ ਕੇ ਕੰਮ ਕਰਦੀਆਂ ਤੇ ਉਹਨਾਂ ਨੂੰ ਪ੍ਰਾਈਵੇਟ ਨੌਕਰੀ ਮਿਲਦੀ ਹੈ, ਉਹ ਵੀ ਸਿਫਾਰਸ਼ੀ ਬੰਦਿਆਂ ਨੂੰ। ਜਿਹਨਾਂ ਨੂੰ ਨਹੀਂ ਮਿਲਦੀ ਉਹ ਨਿਰਾਸ਼ ਹੋ ਕੇ ਵਿਦੇਸ਼ਾਂ ਵੱਲ ਚੱਲ ਜਾਂਦੇ। ਲੱਗਦਾ ਕਿਤੇ ਨਾ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਇਸ ਗੱਲ ਨੂੰ ਲੈ ਕੇ ਸੋਚਣਾ ਚਾਹੀਦਾ ਹੈ।
ਹਾਂ, ਬਿਲਕੁਲ ਠੀਕ ਹੈ। ਦੇਖੋ, ਸਰਕਾਰ ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਨਾ, ਚਾਹੇ ਕੋਈ ਵੀ ਸਰਕਾਰ ਆਏਗੀ, ਜੇ ਆਪਾਂ ਨੇ ਡਿਵੈਲਪਮੈਂਟ ਕਰਨੀ ਹੈ ਤਾਂ ਸਰਕਾਰੀ ਨੌਕਰੀਆਂ ਨਹੀਂ ਦੇਗੀ। ਜਿੱਦਾਂ ਹੁਣ ਆਪਣੀ ਆਰਮੀ ਦੇ ਵਿੱਚ ਵੀ ਕੀ ਹੋਇਆ ਹੈ ਕਿ ਆਰਮੀ ਦੇ ਵਿੱਚ ਵੀ 100% ਚੋਂ ਉਹਨਾਂ ਨੇ ਜਿਹੜੇ ਬੱਚੇ ਲਿੱਤੇ ਅਗਨੀਵੀਰ ਦੇ ਅੰਦਰ, ਉਹਦੇ ਵਿੱਚ ਵੀ ਉਹਨਾਂ ਨੇ 25% ਬੱਚੇ ਜਿਹੜੇ ਟੌਪ ਦੇ ਹੋਣਗੇ ਉਹ ਤਾਂ ਆਰਮੀ 'ਚ ਰਹਿ ਜਾਣਗੇ, ਬਾਕੀ 25% ਬੱਚੇ ਜਿਹੜੇ ਹੈ, ਦੂਸਰੇ 25% ਉਹ CRPF ਕੋਲ ਆਉਣਗੇ, ਤੀਸਰੇ 25% ਜਾ ਕੇ ਉਹਦੇ ਕੋਲ ਪੁਲਿਸ ਕੋਲ ਆਉਣਗੇ, ਬਾਕੀ 25% ਕਾਰਪੋਰੇਟ 'ਚ ਨੌਕਰੀ ਕਰਨਗੇ। ਤੋ ਇਸ ਤਰੀਕੇ ਨਾਲ ਰੋਜ਼ਗਾਰ ਸਰਕਾਰ ਕ੍ਰੀਏਟ ਕਰ ਰਹੀ ਹੈ। ਪੈਨਸ਼ਨ ਵਾਲਾ ਕੰਮ ਹੁਣ ਸਰਕਾਰ ਖਤਮ ਕਰ ਰਹੀ ਹੈ।
ਤੇ ਲੱਗਦਾ ਵੀ ਆਪਣਾ ਕਿ ਜਿੱਦਾਂ ਇਹ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ ਵੀ ਇਹ ਕਾਫੀ ਪਿੱਛੇ ਚੱਲ ਰਹੀ ਹੈ ਵੀ ਨੌਕਰੀਆਂ ਤੋਂ।
ਹਾਂ, ਬਿਲਕੁਲ, ਉਹ ਤਾਂ ਤੁਹਾਨੂੰ ਦੱਸ ਰਿਹਾ, 9 ਲੱਖ ਜਦ ਨੌਕਰੀਆਂ ਰੋਜ਼ ਦੀਆਂ ਆਣੇ ਆ ਬੱਚੇ ਤਿਆਰ ਹੋ ਕੇ। ਆਪਣੇ ਕੋਲ ਵਰਲਡ ਦੀ ਸਭ ਤੋਂ ਵੱਡੀ ਪੋਪੂਲੇਸ਼ਨ ਹੈ ਯੰਗਸਟਰ ਦੀ, ਤੇ ਜੇ ਉਹਨਾਂ ਨੂੰ ਉਹ ਜੇ ਨੌਕਰੀਆਂ ਤੱਕ ਹੀ ਸੀਮਿਤ ਰਹਿਣਗੇ ਤਾਂ ਡਿਸਹਾਰਟਡ ਹੋ ਜਾਣਗੇ, ਕਿਉਂਕਿ ਜਿਹੜਾ ਬੰਦਾ ਬੱਚਾ ਅੱਜ ਇੱਕ ਅੱਛਾ MBA ਜਿਹੜਾ ਹੈ, ਉਹਨੂੰ 10-12 ਹਜ਼ਾਰ ਰੁਪਏ ਦੀ ਨੌਕਰੀ ਨਹੀਂ ਮਿਲਦੀ।
ਤੇ ਅੱਛਾ ਸਰ, ਜਿਹੜਾ ਤੁਸੀਂ ਬਿਆਨ ਦੇ ਦਿੱਤੇ ਹੋ, ਕੱਲ੍ਹ ਨੂੰ ਸਰਕਾਰਾਂ ਨਹੀਂ ਇਸ ਕੰਮ 'ਚ ਤੁਹਾਡੇ ਦਖਲਅੰਦਾਜ਼ੀ ਕਰਨਗੀਆਂ?
ਸਾਡੇ ਕੋਲ ਦਖਲਅੰਦਾਜ਼ੀ, ਅਸੀਂ ਸਰਕਾਰ ਨਾਲ ਕੰਮ ਹੀ ਨਹੀਂ ਕਰਦੇ ਨਾ ਜੀ। ਸਾਡਾ ਬੇਸਿਕਲੀ ਸਵਦੇਸ਼ੀ ਜਾਗਰਣ ਮੰਚ, ਸਵਦੇਸ਼ੀ ਸ਼ੋਧ ਸੰਸਥਾਨ, ਸ਼ੋਧ ਸੰਸਥਾਨ ਇੱਕ ਰਿਸਰਚ ਸੈਂਟਰ ਹੈ ਜਿਹਦਾ ਮੈਂ ਚੇਅਰਮੈਨ ਆ। ਉਹ ਬੇਸਿਕਲੀ ਨੀਤੀ ਆਯੋਗ ਨਾਲ ਸਾਰੀਆਂ ਚੀਜ਼ਾਂ ਬੈਠ ਕੇ ਡਿਸਕਸ਼ਨਸ ਹੁੰਦੀਆਂ, ਉਹਨਾਂ ਡਿਸਕਸ਼ਨ ਦੇ ਉੱਤੇ ਆਹ ਸਾਰੀਆਂ ਚੀਜ਼ਾਂ ਡਿਸਕਸ ਹੁੰਦੀਆਂ ਕਿ ਅਸੀਂ ਕਿੱਦਾਂ ਦਿੱਤਾ ਜਾਵੇ। ਆਹ ਜਿਹੜੀ ਸੰਸਥਾਵਾਂ ਹੈ, ਇਹਦਾ ਕੋਈ ਮਤਲਬ ਨਹੀਂ ਸਰਕਾਰਾਂ ਨਾਲ। ਸਰਕਾਰਾਂ ਦਾ ਬੜਾ ਲਿਮਿਟਿਡ ਕੰਮ ਹੈ। ਸਰਕਾਰਾਂ ਤੋਂ ਅਸੀਂ ਨਾ ਕੋਈ ਏਡ ਮੰਗਦੇ ਹਾਂ, ਨਾ ਅਸੀਂ ਸਰਕਾਰਾਂ ਨੂੰ ਕੁਝ ਕਹਿੰਦੇ ਹਾਂ। ਅਸੀਂ ਆਪਣੇ ਲੈਵਲ ਤੇ ਹੀ, ਹੁਣ ਅਸੀਂ ਸਟਾਰਟਅਪ ਮਹਾਕੁੰਭ ਕਰਾਇਆ ਸੀ ਉੱਥੇ ਦਿੱਲੀ ਦੇ ਵਿੱਚ। ਮੋਦੀ ਸਾਹਿਬ ਨੇ ਉੱਥੇ 1 ਘੰਟਾ ਜਦੋਂ ਭਾਸ਼ਣ ਦਿੱਤਾ, ਉਹਦੇ ਵਿੱਚ ਆਹੀ ਕਿਹਾ ਉਹਨਾਂ ਨੇ ਕਿ ਬੱਚਿਆਂ ਨੂੰ ਚਾਹੀਦਾ ਹੈ ਕਿ ਉਹ ਨੌਕਰੀਆਂ ਨੂੰ ਭੁੱਲ ਕੇ, ਜਦ ਬਿਜ਼ਨਸ ਲਈ ਅਸੀਂ ਪੈਸਾ ਦੇ ਰਹੇ ਹਾਂ, ਘਾਟੇ ਦੇ ਸਰਕਾਰ ਜ਼ਿੰਮੇਵਾਰ ਹੈ, ਤਾਂ ਤੁਸੀਂ ਕਿਉਂ ਨਹੀਂ ਬਿਜ਼ਨਸ ਕਰਦੇ?
ਲੱਗਦਾ ਜੀ ਜਿਹੜੇ ਰੁਜ਼ਗਾਰ ਮੇਲੇ ਨੇ ਉਹ ਤੁਹਾਡੇ ਵਰਗੀਆਂ ਸੰਸਥਾਵਾਂ ਦੇ ਸਿਰ ਤੇ ਚੱਲਦੇ ਨੇ ਤੇ ਜਿਹੜੇ ਕ੍ਰੈਡਿਟ ਹੈ ਉਹ ਸਰਕਾਰ ਲੈ ਜਾਂਦੀ ਹੈ।
ਨਹੀਂ, ਅਸੀਂ ਰੋਜ਼ਗਾਰ ਮੇਲੇ ਨੂੰ ਕਦੀ ਵੀ ਸਹੀ ਨਹੀਂ ਸਮਝਿਆ, ਕਿਉਂਕਿ ਉਹ ਸਿਰਫ ਖਾਨਾ ਪੂਰਤੀ ਸਰਕਾਰਾਂ ਦੀ ਹੁੰਦੀ ਹੈ। ਥੋੜ੍ਹੇ ਬਹੁਤੇ ਬੱਚੇ ਰੋਜ਼ਗਾਰ, 10-20, ਅਗਰ ਇੱਕ ਰੋਜ਼ਗਾਰ ਮੇਲਾ ਅਗਰ ਦੋ ਚਾਰ ਬੱਚਿਆਂ, 1000 ਬੱਚਿਆਂ ਨੂੰ ਰੋਜ਼ਗਾਰ ਦੇ ਵੀ ਦੇਗਾ, ਤਦ ਵੀ ਉਹਦੇ ਨਾਲ 9 ਲੱਖ ਬੱਚਾ ਨੂੰ ਕਿੱਥੋਂ ਅਕੋਮੋਡੇਟ ਕਰਨਗੇ? ਜਦ ਤੱਕ ਆਪਣੀ ਮੈਂਟੈਲਿਟੀ ਨਹੀਂ ਬਦਲੂਗੀ ਨਾ ਕਿ ਅਸੀਂ ਬਿਜ਼ਨਸਮੈਨ ਬਣਨਾ, ਅਸੀਂ ਐਂਟਰਪ੍ਰੈਨਿਓਰ ਬਣਨਾ ਹੈ, ਤਦ ਤੱਕ ਆ ਕੰਮ ਨਹੀਂ ਹੋਣਾ।
ਤੇ ਸਰ, ਜਾਂਦੇ ਹੋਏ ਇੱਕ ਛੋਟਾ ਜਿਹਾ ਲਾਸਟ ਸਵਾਲ ਹੈ। ਲੱਗਦਾ ਹੈ ਪੰਜਾਬ ਦੀ ਧਰਤੀ ਉੱਤੇ ਜਿਹੜੇ ਨੌਜਵਾਨ ਨੇ, ਅਗਰ ਮੁਹੱਲੇ ਦੇ ਵਿੱਚ 100 ਘਰ ਨੇ, 100 ਘਰ ਦੇ ਵਿੱਚੋਂ ਜਿਹੜੇ 90% ਜਿਹੜੇ ਲੋਕ ਨੇ ਉਹ ਬਾਹਰ ਵਿਦੇਸ਼ੀ ਧਰਤੀ ਤੇ ਗਏ ਹੋਏ ਨੇ। ਲੱਗਦਾ ਜਿਹੜਾ ਨੌਜਵਾਨ ਹੈ ਉਹ ਮਿਹਨਤ ਕਰਦਾ ਹੈ, ਮਿਹਨਤ ਜਿਹੜੀ ਉਹਦੀ ਪ੍ਰੋਪਰ ਤਰੀਕੇ ਨਾਲ ਉਹਨੂੰ ਜਿਹੜਾ ਫਲ ਨਹੀਂ ਮਿਲਦਾ, ਇਸ ਕਰਕੇ ਵਿਦੇਸ਼ੀ ਧਰਤੀ ਦਾ ਜਿਹੜਾ ਰੁਖ ਅਪਣਾਇਆ ਜਾ ਰਿਹਾ।
ਹਾਂਜੀ, ਬਿਲਕੁਲ ਠੀਕ ਗੱਲ ਹੈ, ਕਿਉਂਕਿ ਅਗਲਾ ਲੋਨ ਲੈ ਕੇ ਸਰਕਾਰ ਬੱਚੇ ਨੂੰ, ਕੋਈ ਵੀ ਬੰਦਾ MBA ਕਰਵਾਉਂਦਾ ਹੈ, ਸੋ ਐਜੂਕੇਸ਼ਨ ਲੋਨ ਲੈਂਦਾ, ਕੁਛ ਲੈਂਦਾ, ਉਸ ਤੋਂ ਬਾਅਦ ਉਹਨੂੰ 10,000 ਦੀ ਨੌਕਰੀ ਨਹੀਂ ਮਿਲਦੀ, ਉਹ ਫਿਰ ਬਾਹਰ ਚਲੇ ਜਾਂਦੇ ਆ ਬੱਚੇ। ਲੇਕਿਨ ਅਸੀਂ ਹੁਣ ਜਿਹੜੀ ਆ ਬੀੜਾ ਚੁੱਕਿਆ ਹੈ, ਸਾਡਾ ਇਹੀ ਹੈ ਕਿ ਅਸੀਂ ਹਰ ਇੰਡੀਆ ਦੇ ਬੰਦੇ ਨੂੰ ਬਿਜ਼ਨਸ 'ਚ ਲੈ ਕੇ ਆਉਣਾ। ਜੇ ਅਸੀਂ ਸਟਾਰਟਅਪ 10 ਲੱਖ ਸ਼ੁਰੂ ਕਰ ਦਿੰਦੇ ਹਾਂ, ਇੱਕ ਸਟਾਰਟਅਪ ਨਾਲ 30 ਬੱਚੇ ਵੀ ਜੁੜ ਜਾਂਦੇ ਆ, ਤਾਂ 3 ਕਰੋੜ ਬੱਚਿਆਂ ਨੂੰ ਰੋਜ਼ਗਾਰ ਚਲਾ ਗਿਆ ਨਾ। ਸਾਡਾ ਟਾਰਗੇਟ ਹੈ ਕਿ 2030 ਤੱਕ ਅਸੀਂ ਹਰ ਹਿੰਦੁਸਤਾਨ ਦੇ ਬੱਚੇ ਨੂੰ ਰੋਜ਼ਗਾਰ, ਚਾਹੇ ਉਹ ਰੋਜ਼ਗਾਰ ਕਰੇ, ਚਾਹੇ ਬਿਜ਼ਨਸ ਸ਼ੁਰੂ ਕਰੇ।
ਅੱਛਾ, ਹੁਣ ਤੱਕ ਤੁਹਾਡੀ ਸੰਸਥਾ ਕਿੰਨੀ ਨੌਕਰੀ ਦੇ ਚੁੱਕੀ ਹੈ ਹੁਣ ਤੱਕ?
ਅਸੀਂ ਬੇਸਿਕਲੀ 10 ਲੱਖ ਬੱਚਾ ਜਿਹੜਾ ਹੈ ਨਾ, ਮਤਲਬ ਤੁਹਾਨੂੰ ਦੱਸਿਆ 1,24,000 ਸਟਾਰਟਅਪ ਹੈ ਜਿਹੜਾ, ਉਹ ਸਾਡੇ ਉਹ ਸੰਸਥਾ ਸ਼ੁਰੂ ਕਰਵਾ ਚੁੱਕੀ। ਸਾਰੇ ਇੰਡੀਆ 'ਚ ਜਿਹੜਾ ਸਟਾਰਟਅਪ ਹੈ ਨਾ, ਉਹਦੇ ਵਿੱਚ ਜਿਹੜਾ ਵੀ ਬੱਚੇ ਨੂੰ ਸਾਡੇ ਕੋਲੋਂ ਹੈਲਪ ਚਾਹੀਦੀ ਹੁੰਦੀ ਹੈ, ਅਸੀਂ ਉਹਨੂੰ ਨਾਲ ਹੀ ਹੈਲਪ ਕਰਵਾ ਕੇ ਉਹਨੂੰ ਇਨਕਿਊਬੇਟਰ ਵੀ ਪ੍ਰੋਵਾਈਡ ਕਰਦੇ ਹਾਂ, ਟ੍ਰੇਨਰ ਵੀ ਪ੍ਰੋਵਾਈਡ ਕਰਦੇ ਹਾਂ, ਜਿਹਨੂੰ ਨਹੀਂ ਸਮਝ ਆਉਂਦਾ ਕਿ ਮੈਂ ਕੀ ਰੋਜ਼ਗਾਰ ਕਰਾਂ, ਉਹਨੂੰ ਉਹ ਵੀ ਪ੍ਰੋਵਾਈਡ ਕਰਦੇ ਹਾਂ।
ਅੱਛਾ, ਜਿਹੜੇ ਕਿ ਪੜ੍ਹੇ ਲਿਖੇ ਘੱਟ ਹੁੰਦੇ ਆ, ਉਹ ਦਿਹਾੜੀ ਮਜ਼ਦੂਰੀ ਦੇ ਚਲੇ, ਤਾਂ ਉਹਨਾਂ ਦੇ ਲਈ ਵੀ ਕੋਈ?
ਦੇਖੋ, ਉਹਦੇ ਸੈਲਫ ਹੈਲਪ ਗਰੁੱਪ ਹੈ ਲੇਡੀਜ਼ ਲਈ, ਉਹਨਾਂ ਲਈ ਛੋਟੀਆਂ ਛੋਟੀਆਂ ਚੀਜ਼ਾਂ, ਜਿੱਦਾਂ ਹੁਣ ਪੰਜਾਬ 'ਚ ਜੁੱਤੀ ਬਣਦੀ ਹੈ, ਹੁਣ ਉਹ ਜੀ ਕੋਡ ਲੱਗਦਾ ਇੱਥੇ, ਲੇਕਿਨ ਸਰਕਾਰਾਂ ਆਪਣੇ ਇੱਥੇ ਕੁਝ ਨਹੀਂ ਕਰ ਰਹੀਆਂ। ਉਹ ਬੱਚਿਆਂ ਲਈ ਵੀ ਸੈਲਫ ਹੈਲਪ ਗਰੁੱਪ ਬਣਾਏ ਹੋਏ ਆ। ਜਿਹੜਾ ਵੀ ਸੈਲਫ ਹੈਲਪ ਗਰੁੱਪ ਸਾਡੇ ਨਾਲ ਆਉਣਾ ਚਾਹਵੇ, ਉਹਦੀ ਸਾਰਾ ਪ੍ਰੋਡਕਟ ਕਿੱਥੇ ਐਕਸਪੋਰਟ ਹੋਣਾ ਹੈ, ਕਿੱਥੇ ਕੀ ਹੋਣਾ, ਉਹ ਸਭ ਚੀਜ਼ ਅਸੀਂ ਕਰਦੇ ਹਾਂ।
ਅੱਛਾ, ਲੱਗਦਾ ਵੀ ਆਉਣ ਵਾਲੇ ਟਾਈਮ 'ਚ ਸਰਕਾਰੀ ਨੌਕਰੀ ਦਾ ਪਦ ਹੀ ਖਤਮ ਹੋ ਜਾਏਗਾ?
ਹਾਂ, ਬਿਲਕੁਲ। ਉਹ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰੀ ਪੱਕੀ ਨੌਕਰੀਆਂ ਜਿਹਦੇ ਨਾਲ ਪੈਨਸ਼ਨਾਂ ਹੋਣ, ਉਹ ਨਹੀਂ ਮਿਲਣਗੀਆਂ।
ਲੱਗਦਾ
ਕਿਉਂਕਿ ਕੰਪਿਊਟਰ ਯੁੱਗ ਆ ਗਿਆ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ ਹੈ, ਸਰਕਾਰ ਨੇ ਸਾਰੀ ਚੀਜ਼ ਕੰਪਿਊਟਰ ਤੇ ਲੈ ਕੇ ਆਣੀ ਹੈ। ਸਰਕਾਰ ਮੇਜਰਲੀ ਜਿਹੜੀਆਂ ਪ੍ਰੋਬਲਮਸ ਪਹਿਲਾਂ ਫੇਸ ਕਰਦੀ ਰਹੀ ਹੈ ਨਾ, ਪੈਨਸ਼ਨਾਂ ਦੇ ਵਿੱਚ ਉਹਦਾ ਮਾੜਾ ਮੇਜਰ ਖਰਚਾ ਹੋ ਜਾਂਦਾ ਸੀ, ਉਹ ਹੁਣ ਉਹ ਕਰਨ ਵਾਲੀ ਨਹੀਂ ਹੈ।
ਲੱਗਦਾ ਵੀ ਇਹ ਸਰਕਾਰ ਨੂੰ, ਸੈਂਟਰ ਸਰਕਾਰ, ਪੰਜਾਬ ਸਰਕਾਰ ਨੂੰ ਚੈਲੰਜ ਵੀ ਹੈ ਵੀ ਸਰਕਾਰ ਕੋਲ ਨੌਕਰੀਆਂ ਨਹੀਂ ਹੈ?
ਹਾਂ, ਬਿਲਕੁਲ ਠੀਕ ਹੈ। ਉਹ ਤਾਂ ਹਰ ਹਰ ਕੰਟਰੀ 'ਚ ਚੈਲੰਜ ਹੈ, ਇੰਡੀਆ 'ਚ ਤਾਂ ਬਹੁਤ ਵੱਡਾ ਚੈਲੰਜ ਹੈ।
ਠੀਕ ਹੈ।
ਔਰ ਆ ਜਿੰਨਾ ਮਰਜ਼ੀ ਰੋਜ਼ਗਾਰ ਲੈਣਾ, ਜਦ ਤੱਕ ਆਪਣੀ ਮੈਂਟੈਲਿਟੀ ਨਹੀਂ ਬਦਲੇਗੀ ਕਿ ਜੀ ਅਸੀਂ ਬਿਜ਼ਨਸ ਕਰਨਾ ਹੈ, ਤਦ ਤੱਕ ਆਪਾਂ ਰੋਜ਼ਗਾਰ ਵੱਲ ਨੂੰ ਨਹੀਂ ਕਰ ਸਕਦੇ।
ਓਕੇ ਜੀ।